ਮੈਂ ਸਭ ਤੋਂ ਪਹਿਲਾਂ ਦੁਸ਼ਹਿਰੇ ਦੇ ਪਵਿੱਤਰ ਤਿਉਹਾਰ ਤੇ ਮੈਂ ਸਾਰੇ ਹਲਕਾ ਰਾਜਪੁਰਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਇਹ ਗੱਲ ਕਹਿ ਸਕਦਾ ਮੈਨੂੰ ਕੀ ਸਾਰਿਆਂ ਨੂੰ ਪਤਾ ਵੀ ਜਿਹੜਾ ਦੁਸ਼ਹਿਰਾ ਮਨਾਇਆ ਮਨਾਇਆ ਜਾਂਦਾ ਹੈ ਬੁਰਾਈ ਤੇ ਅਚਾਈ ਦੀ ਜਿੱਤ ਦਾ ਪ੍ਰਤੀਕ ਹੈ ਤੇ ਮੈਂ ਹੁਣ ਵੀ ਪਹਿਲਾਂ ਵੀ ਇੱਕੋ ਗੱਲ ਕਹੀ ਹੈ ਆਪਾਂ 100 ਗੱਲਾਂ ਦੀ ਇੱਕ ਗੱਲ ਕਹੀਏ ਜਾਂ 1 ਲੱਖ ਗੱਲਾਂ 1 ਲੱਖ ਦੀ ਇੱਕ ਗੱਲ ਕਹੀਏ ਤਾਂ 라ਵਣ ਮੈਂ ਕਹਿ ਸਕਦਾ ਵੀ ਸਭ ਤੋਂ ਸੰਸਾਰ ਵਿੱਚ ਗਿਆਨੀ ਬੰਦਾ ਸੀਗਾ ਤੇ ਸਿਰਫ ਉਸ ਨੂੰ ਕਿਸ ਚੀਜ਼ ਨੇ ਮਾਰਿਆ ਹੰਕਾਰ ਨੇ ਤੇ ਮੈਂ ਇਹ ਗੱਲ ਕਹਿ ਸਕਦਾ ਵੀ ਆਪਾਂ ਨੂੰ ਕਿਸੇ ਵੀ ਮਨੁੱਖ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਤੇ ਅੱਜ ਦੇ ਤਿਉਹਰ ਤੇ ਜਿਦੇ ਚ ਵੀ ਕੋਈ ਹੰਕਾਰ ਹੈ ਆਉ ਨੂੰ ਅੱਜ ਦੀ ਅੱਜ ਦੇ ਤਿਉਹਰ ਤੇ ਛੱਡ ਦੇਣਾ ਚਾਹੀਦਾ ਤੇ ਮੈਂ ਜਿਹੜੀ ਇਹ ਸੰਸਥਾ ਹੈ ਨੀਲਕੰਠ ਕਾਂਵੜ ਸੇਵਾ ਦਲ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਕਿ ਇਹ ਹਰ ਸਾਲ ਮੈਨੂੰ ਇੱਥੇ ਬੁਲਾ ਕੇ ਇੱਕ ਮਾਨ ਸਨਮਾਨ ਦਿੰਦੇ ਨੇ ਤੇ ਮੈਂ ਦੇਖਦਾ ਇਸ ਕਲੱਬ ਦੀ ਮੈਂ ਜਿੰਨੀ ਵੀ ਤਾਰੀਫ ਕਰਾਂ ਉਨੀ ਘੱਟ ਹੈ ਮੈਂ ਹਮੇਸ਼ਾ ਦੇਖਦਾ ਇਹ ਕੋਈ ਸਮਾਜ ਦਾ ਕੰਮ ਹੋਵੇ ਧਰਮ ਦਾ ਕੰਮ ਹੋਵੇ ਸਭ ਤੋਂ ਅੱਗੇ ਕੇ ਆਂਦੇ ਨੇ ਇਹਨਾਂ ਨੂੰ ਵੀ ਬਹੁਤ ਧੰਨਵਾਦ ਵੀ ਮੈਂ ਤਨ ਮਨ ਦਾਨ ਅਦਾਰਾ ਨਾਲ ਲਈ ਐਸਨਸਲ ਲਈ ਮੈਂ ਹਮੇਸ਼ਾ ਹਾਜ਼ਰ ਹਾਂ ਤੇ ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਲੱਖ ਲਖੋ ਦਾ ਜੀ ਹਾਂਜੀ ਸਰ ਅੱਜ ਦੁਸਹਿਰਾ ਕੀ ਕਹਿਣਾ ਚਾਹੁੰਦੇ ਹੋ ਸ਼੍ਰੀ ਨੀਲਕੰਟ ਕਾਵੜ ਸੇਵਾ ਸੰਗ ਨੇ ਅੱਜ ਜੀ ਪਹਿਲੀ ਵਾਰ ਦੁਸਹਿਰਾ ਕੀਤਾ ਤੇ ਸਾਡੇ ਚੇਅਰਮੈਨ ਨੇ ਇਹ ਸਾਨੂੰ ਬਲਾਸਾ ਦਿੱਤਾ ਕਿ ਅਗਲੇ ਸਾਲ ਰਾਮੀਲਾ ਵੀ ਇਸੇ ਮਹਿਨੇ ਸੱਲੇ ਖੇਲੀ ਜਾਏਗੀ ਤੇ ਅਸੀਂ 18 ਸਾਲ ਤੋਂ ਕਾਵੜੀਆਂ ਦੀ ਸੇਵਾ ਕਰਦੇ ਆ ਰਹੇ ਹਾਂ ਨਿਊ ਬੱਸ ਸਟੈਂਡ 'ਚ ਸਾਡੇ ਪ੍ਰਧਾਨ ਜੀ ਫਗੀਰ ਮਿੱਤਲ ਜੀ ਇਨਾਂ ਦੇ ਨਾਲ ਅਸੀਂ ਚੱਲ ਗਏ 18 ਸਾਲ ਤੋਂ ਜੀ ਰਣਖਾਨ ਪਿੰਡ ਦਾ ਪ੍ਰਬੰਧ ਪੂਰਾ ਜੀ ਬੱਸ ਸਟੈਂਡ 'ਚ ਕਰਦੇ ਆ ਰਹੇ ਆ ਤੇ ਕੋਲੇ ਨਾਲ ਦੀ ਕਿਰਪਾ ਨਾਲ ਤੇ ਰਾਮ ਜੀ ਦੀ ਕਿਰਪਾ ਨਾਲ ਅਗਲੇ ਸਾਲ ਗਾ ਮਿਲਾਂਗੇ ਉਰੀ ਖਲਾਮਾਂਗੇ ਜੀ ਜੱਗਾ ਜੀ ਨੇ ਸਾਨੂੰ ਉਹ ਕਰਕੇ ਗਏ ਨੇ ਕਿ ਅਗਲੇ ਸਾਲ ਤੁਸੀਂ ਵੱਡ ਚੜ ਕੇ ਆਓ ਤੇ ਕਰੋ ਜੀ ਸਾਡਾ ਇਹ ਹੈ ਜੀ ਸਾਨੂੰ ਸਾਥ ਦਿੰਦੇ ਰਹੋ ਕਿ ਅਸੀਂ ਤੁਹਾਡੀ ਸੇਵਾ ਕਰਦੇ ਰਹਾਂਗੇ ਜੈ ਸ਼ੰਕਰ ਜੀ